ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਟਿੰਕੂ ਹੁਣਾਂ ਦੇ ਕੋਲ ਦੋਸਤੋ ਅੱਜ ਆਪਣੀ ਵਿਜ਼ਿਟ ਆ, ਤੇ ਜਿਹੜੇ ਅੱਜ ਪਸ਼ੂ ਵੈਸੇ ਸੇਲ ਦੇ ਲਈ ਅਵੇਲੇਬਲ ਨੇ ਉਹ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਹੜੀਆਂ ਬਿਲਕੁਲ ਤੁਸੀਂ ਸਾਹਮਣੇ ਸ਼ਾਹੀਵਾਲ ਰੰਗ ਦੇ ਵਿੱਚ ਦੋ ਵਹਿੜਾਂ ਦੇਖ ਰਹੇ ਜੇ, ਇੱਕ ਵਹਿੜ ਜਿਹੜੀ ਬਲੈਕ ਰੰਗ ਦੇ ਵਿੱਚ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ। ਤੇ ਨੀਲੀ ਰਾਵੀ ਦੇ ਪਸ਼ੂ ਕਾਫੀ ਕਾਫੀ ਚੰਗੇ ਰਹੇ ਇਸ ਘਰੇ, ਜਰਸੀ ਸ਼ਾਹੀਵਾਲ ਦੀਆਂ ਵਹਿੜਾਂ। ਤੇ ਵਹਿੜਾਂ ਜਿਹੜੀਆਂ ਦੋਸਤੋ ਘਰੇ ਰੱਖਣ ਤੱਕ ਸੀਮਿਤ ਨਹੀਂ ਕੰਮ ਰਿਹਾਗਾ, ਇੱਕ ਨਸਲ ਬਰੀਡ ਕੰਪੀਟੀਸ਼ਨ ਦੇ ਵਿੱਚ ਵੀ ਪਾਰਟੀਸਪੇਟ ਕੀਤਾ। ਤੇ ਉਹ ਪੂਰੀ ਗੱਲਬਾਤ ਆਪਾਂ ਉਹਨਾਂ ਦੇ ਜ਼ੁਬਾਨੀ ਸੁਣ ਲਵਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਵੈਸੇ ਜਿਹੜੇ ਪਸ਼ੂ ਸੇਲ ਦੇ ਲਈ ਅੱਜ ਅਵੇਲੇਬਲ ਨੇ ਉਹ ਤਿੰਨ ਪਸ਼ੂ ਆ, ਠੀਕ ਆ ਜੀ। ਸ਼ਾਹੀਵਾਲ ਇੱਕ ਵਹਿੜ ਵੱਡੀ ਵਹਿੜ ਦਿਖਾਵਾਂਗੇ ਤੇ ਉਸੇ ਦੀ ਧੀ ਇੱਕ ਤੁਹਾਨੂੰ ਦਿਖਾਵਾਂਗੇ, ਉਹ ਦੂਜੇ ਸੂਬੇ ਦੇ ਲਈ ਅੱਗੇ ਗੱਭਣ ਆ। ਸਮਾਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਹੋ ਗਿਆ ਉਹਨੂੰ ਗੱਭਣ ਨੂੰ। ਤੇ ਇੱਕ ਵਹਿੜ ਜਿਹੜੀ ਦੋਸਤੋ ਕੋਈ ਢਾਈਆਂ ਤਿੰਨਾਂ ਮਹੀਨੇ ਦੀ ਸੂਈ ਆ, ਠੀਕ ਹੈ ਜੀ, ਉਹ ਦਿਖਾ ਦਾਂਗੇ। ਆਓ ਲੈਂਦੇ ਹਾਂ, ਵਧੇਰੇ ਕਰਦੇ ਹਾਂ ਗੱਲਬਾਤ ਵੀਰ ਟਿੰਕੂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ ਮਹਾਰਾਜ ਜੀ।
ਸਤਿ ਸ੍ਰੀ ਅਕਾਲ। ਸ- ਅਹ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਤੁਹਾਨੂੰ ਵੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਵੀਰ ਟਿੰਕੂ ਜੀ, ਅਹ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਛਾ ਵੀਰ ਜੀ, ਅਹ ਇਹ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ, ਇੱਕ ਐਜ਼ ਇੱਕ ਬਰੀਡਰ ਤੁਸੀਂ ਕੰਮ ਕਰ ਰਹੇ ਜੇ, ਬਰੀਡ ਦੇ ਉੱਪਰ ਕੰਮ ਕਰ ਰਹੇ ਜੇ, ਚਾਹੇ ਉਹ ਡੌਗ ਨੂੰ ਲੈ ਕੇ ਹੋ ਜੇ, ਚਾਹੇ ਉਹ ਗਾਵਾਂ ਨੂੰ, ਚਾਹੇ ਮੱਝਾਂ ਝੋਟੀਆਂ ਨੂੰ ਲੈ ਕੇ ਹੋ ਜੇ, ਇਹ ਕਿੰਨੇ ਲੰਬੇ ਸਮੇਂ ਤੋਂ ਨਾਲ ਦੀ ਨਾਲ ਆਪਾਂ ਕੰਮ ਕਰਦੇ ਆ ਰਹੇ ਹਾਂ ਜੀ?
ਇਹ ਵੀਰ ਜੀ ਆਪਾਂ ਨੂੰ ਦਸ ਪੰਦਰਾਂ ਸਾਲ ਦੇ ਲਾਗੇ ਹੋ ਗਏ ਆਪਾਂ ਰੱਖਦੇ ਹਾਂ।
ਠੀਕ ਹੈ ਜੀ, ਦਸਾਂ ਪੰਦਰਾਂ ਸਾਲਾਂ ਤੇ। ਬਾਕੀ ਪਾਰਟੀਸਪੇਟ ਵੀ ਜਿੱਦਾਂ ਤੁਸੀਂ ਦਿਖਾਇਆ ਸੀ, ਪਾਰਟੀਸਪੇਟ ਵੀ ਕਾਫੀ ਕੀਤਾ।
ਹਾਂਜੀ ਹਾਂਜੀ ਹਾਂਜੀ, ਪਾਰਟੀਸਪੇਟ ਵੀ ਕੀਤਾ।
ਠੀਕ ਹੈ ਜੀ। ਤੇ ਸ਼ਾਹੀਵਾਲ ਵਹਿੜਾਂ ਨੂੰ ਲੈ ਕੇ ਜਾਂਦੇ ਰਹੇ ਆ ਜਾਂ ਆਪਾਂ ਜਰਸੀ ਬਰੀਡ ਤੇ?
ਜਰਸੀ ਵੀ ਹੈਗੀ, ਇੱਕ ਮੱਝ ਵੀ ਹੈਗੀ ਸੀ ਮੋਹਰਾ ਦੀ, ਆਪਾਂ ਲਈ ਹਰਿਆਣਾ ਤੋਂ, ਉਹ ਵੀ ਖੜਦੇ ਰਹੇ ਆ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਅੱਜ ਜਿਹੜੇ ਵੀਰ ਆਪਣੇ ਕੋਲ ਤਿੰਨ ਐਨੀਮਲ ਤਾਂ ਜਿਹੜੇ ਵਿਕਾਊ ਆ, ਵੱਡੇ ਤਿੰਨੇ ਵਹਿੜਾਂ ਜਿਹੜੀਆਂ, ਤੇ ਇਹ ਵੀ ਆਪਾਂ ਜਿਹੜੀ ਵਹਿੜ ਸੇਲ ਕਰਦੇ ਪਏ ਆ, ਜਿਹੜੀ ਆਪਣੀ ਸ਼ਾਹੀਵਾਲ ਵਹਿੜ ਆ, ਜਿਹਦੇ ਚ ਤੁਸੀਂ ਦੱਸਿਆ ਵੀ ਅ, ਖੀਰੀ ਨੇ ਵੀ ਪ੍ਰਾਈਜ਼ ਹਾਸਲ ਕੀਤਾ, ਫਸਟ ਪ੍ਰਾਈਜ਼, ਸੈਕੰਡ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਵੀ ਕੀਤਾ ਸੋਲਾਂ 'ਚ ਵੀ ਇਹ ਪਹਿਲੇ ਨੰਬਰ ਤੇ ਰਹੀ ਜੇ, ਸਤਾਰਾਂ 'ਚ ਵੀ ਜੀ। ਹਾਂਜੀ, ਪਹਿਲੇ
ਉਹ ਵਿਖਾ ਦਿਓ ਮਾੜਾ।
ਠੀਕ ਹੈ ਜੀ।
ਨੰਬਰ ਤੇ ਰਹੀ।
ਨਾਲ ਦੀ ਨਾਲ ਇੱਕ ਆਪਾਂ ਸਰਟੀਫਿਕੇਟ ਜਿਹੜੇ ਦੋਸਤੋ ਉਹ ਦਿਖਾ ਦਿੰਨੇ ਆ, ਠੀਕ ਹੈ ਜੀ, ਪ੍ਰਮਾਣ ਪੱਤਰ ਜਿਹੜੇ ਤੁਹਾਨੂੰ ਦਿਖਾ ਦਿੰਨੇ ਆ, ਜ਼ਿਲ੍ਹਾ ਪੱਧਰੀ ਪਸ਼ੂ ਧਨ ਅਤੇ ਦੁੱਧ ਚੁਆਈ ਮੁਕਾਬਲੇ, ਠੀਕ ਹੈ ਜੀ।
ਹਾਂਜੀ ਆ
ਤੇ ਬੀੜ ਬਾਬਾ ਬੁੱਢਾ ਸਾਹਿਬ ਜਿਹੜੇ ਅ, ਬਿਲਕੁਲ ਠੱਠਾ ਝਬਾਲ ਤਰਨਤਾਰਨ ਸਾਹਿਬ ਜਿਹੜੇ ਦੋਸਤੋ ਕੰਪੀਟੀਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ।
ਆਹ ਸਤਾਰਾਂ ਦਾ ਤੇ ਆਹ ਦੂਜਾ।
ਇਹ ਫਸਟ ਜਿਹੜਾ ਜੀ ਖੀਰੀ ਦਾ ਖੀਰੀ ਦਾ ਇਹ ਫ- ਪਹਿਲਾ ਸਥਾਨ ਸੀ ਹੈ।
ਹਾਂਜੀ, ਇਹ ਦੂਜਾ ਸਥਾਨ ਸੀ ਇਹ।
ਠੀਕ ਹੈ। ਇਹ ਫਿਰ ਮਤਲਬ ਕਿ ਦੋਂਦੀ ਦਾ ਸੀਗਾ ਜੀ।
ਹਾਂਜੀ, ਇਹ ਦੋਂਦੀ ਦਾ ਇਹ ਵੀ ਪਹਿਲਾ ਸਥਾਨ ਤੇ ਇਹ ਵੀ ਪਹਿਲਾ ਸਥਾਨ।
ਲਓ ਜੀ, ਖੀਰੀਆਂ ਦੇ ਵਿੱਚ ਵੀ ਪਹਿਲਾ ਸਥਾਨ ਸੀ ਤੇ ਦੋਂਦੀ ਦੇ ਵਿੱਚ ਵੀ। ਆਹ ਵੈਸੇ ਦੂਜਾ ਸਥਾਨ ਸੀ ਹਨਾ ਵੀਰ?
ਹਾਂਜੀ
ਠੀਕ ਆ, ਇਹ ਦੂਜਾ ਸਥਾਨ ਸੀਗਾ। ਬਾਕੀ ਜਿਹੜੀ ਵਹਿੜ ਆਪਣੀ ਇਹ ਪਾਰਟਿਸਿਪੇਟ ਕਰਦੀ ਰਹੀ ਆ, ਉਹ ਇਹ ਸਾਹਮਣੇ ਆ ਜੀ ਜਿਹੜੀ ਜਿਹੜੀ ਸ਼ਾਹੀਵਾਲ।
ਹਾਂਜੀ ਹਾਂਜੀ, ਇਹ ਹੈ।
ਲਓ ਦੋਸਤੋ, ਸ਼ਾਹੀਵਾਲ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਪ੍ਰਮਾਣ ਪੱਤਰ, ਇਹਦੇ ਸਰਟੀਫਿਕੇਟ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਜਿਹੜੇ ਪਾਰਟੀਸਪੇਟ ਮੇਲੇ ਦੇ ਵਿੱਚ ਲੱਗੀ ਸੀਗੀ ਉਹਨਾਂ ਦਿਨਾਂ ਦੇ ਵਿੱਚ, ਤੇ ਖੀਰੀਆਂ ਦੇ ਵਿੱਚੋਂ ਵੀ ਪਹਿਲਾ ਸਥਾਨ ਹਾਸਲ ਕੀਤਾ। ਬਾਅਦ ਚ ਦੋਂਦੀ ਹੋ ਗਈ ਜਦੋਂ, ਉਦੋਂ ਵੀ ਇਹਨੇ ਬਿਲਕੁਲ ਪਾਰਟੀਸਪੇਟ ਕੀਤਾ ਤੇ ਉਦੋਂ ਵੀ ਸੈਕੰਡ ਪ੍ਰਾਈਜ਼ ਹਾਸਲ ਕੀਤਾ ਸੀ, ਠੀਕ ਆ ਜੀ, ਬਰੀਡ ਬਿਊਟੀ ਕੰਪੀਟੀਸ਼ਨ ਦੇ ਵਿੱਚੋਂ, ਠੀਕ ਆ ਜੀ, ਤੇ ਨਸਲ ਮੁਕਾਬਲੇ ਦੇ ਵਿੱਚੋਂ। ਤੇ ਇਹ ਜਿਹੜੇ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਇੱਕ ਜਿਹੜੀ ਨਾਲ ਖੜੀ ਇਸੇ ਦੀ ਧੀ ਆ, ਠੀਕ ਆ ਜੀ। ਤੇ ਇਹ ਜਿਹੜੀ ਵਹਿੜ ਆ ਸ਼ਾਹੀਵਾਲ, ਇਹ ਸੂਈ ਸਵਾਈ ਆ, ਬਾਕੀ ਸਮਾਂ ਪੁੱਛ ਲੈਂਦੇ ਆ। ਅੱਛਾ, ਤੇ ਇਹਨੂੰ ਵੀਰ ਜੀ ਸਮਾਂ ਕਿੰਨਾ ਕੁ ਹੋ ਗਿਆ ਸੰਦੀਪ?
ਇਹ ਸੰਧੂ ਸਾਹਿਬ ਸ਼ਾਹੀਵਾਲ ਨੂੰ ਜੀ, ਸੰਧੂ ਸਾਹਿਬ ਇਹਨੂੰ ਦਸ ਤੋਂ ਪੰਦਰਾਂ ਦਿਨ ਹੋਏ ਆ ਸੂਈ ਨੂੰ।
ਦਸਾਂ ਤੋਂ ਪੰਦਰਾਂ ਦਿਨਾਂ ਦੀ।
ਹਾਂਜੀ,
ਲਓ ਜੀ, ਸੋ ਦੋਸਤੋ ਦਸਾਂ ਤੋਂ ਪੰਦਰਾਂ ਦਿਨਾਂ ਦੀ ਸੂਈ ਆ ਵੈੜ, ਤੇ ਕਾਫੀ ਵੀਰਾਂ ਦੇ ਡਿਮਾਂਡ ਫੋਨ ਕਾਲ ਆਉਂਦੀਆਂ ਵੀ ਇੱਕ ਸ਼ਾਹੀਵਾਲ ਦੇ ਵਿੱਚ ਪਿਓਰ ਵੈੜ ਖਰੀਦਣੀ ਆ। ਬਾਕੀ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ, ਸਰਟੀਫਿਕੇਟ ਵੀ ਨਾਲ ਜਿਹੜੇ ਹੈਗੇ ਆ ਉਹ ਵੀ ਤੁਹਾਨੂੰ ਆਪਾਂ ਥੋੜਾ ਜਿਹਾ ਚਾਨਣਾ ਪਵਾ ਦਿੱਤਾ ਵੀ ਜਿਹੜੀ ਖੀਰੀ ਸੀਗੀ ਉਦੋਂ ਵੀ ਇਹਨੇ ਫਸਟ ਪ੍ਰਾਈਜ਼ ਹਾਸਲ ਕੀਤਾ, ਸੈਕਿੰਡ ਜਿਹੜਾ ਦੂਜਾ ਸਥਾਨ ਦੋਸਤੋ ਦੋਂਦੀਆਂ ਦੇ ਵਿੱਚ ਵੀ ਨਹੀਂ ਹਾਸਲ ਕੀਤਾ ਸੀਗਾ, ਠੀਕ ਆ।
ਬਾਕੀ ਠੰਡੀ ਧੀਰੀ ਹੈ ਸੰਧੂ ਸਾਹਿਬ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਜੀ। ਸੂਆ ਤੀਜਾ ਜੀ, ਦਸ ਕਿਲੋ ਦੁੱਧ ਦੇ ਥੱਲੇ ਤਿਆਰ ਹੈ ਜੀ।
ਲਓ ਜੀ, ਦਸ ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਰੈਡੀ ਆ, ਥੋੜਾ ਜਿਹਾ ਐਨੂੰ ਕਰ ਦਈਏ, ਬੱਚਾ ਲੱਗਾ ਹੈ।
ਹਾਂਜੀ
ਦਸ ਕਿਲੋ ਦੁੱਧ ਦੋਸਤੋ ਇਹਦੇ ਥੱਲੇ ਬਿਲਕੁਲ ਹਾਜ਼ਰ ਆ, ਤੇ ਕੋਈ ਪੰਦਰਾਂ ਦਿਨਾਂ ਦੀ ਤੁਸੀਂ ਮੰਨ ਕੇ ਆਈਡੀਆ ਕੋਈ ਵੀਰ ਸੌਦਾ ਕਰ ਸਕਦਾ, ਵਿਕਾਊ ਆ, ਠੀਕ ਆ ਜੀ। ਜਿਹੜੇ ਹੁਣ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਆ ਸੇਲ ਦੇ ਲਈ ਅਵੇਲੇਬਲ ਨੇ, ਦਸ ਕਿਲੋ ਦੁੱਧ ਆ। ਤੇ ਸੰਦੀਪ ਇੱਕ ਤੁਸੀਂ ਦੱਸਿਆ ਸੀ ਵੀ ਇੱਕ ਤੁਹਾਨੂੰ ਤਿਲ ਵੀ ਆ,
ਹਾਂਜੀ ਸੰਧੂ ਸਾਹਿਬ ਜੀ, ਮਗਰਲੇ ਕਬਹਿਣੀ ਵਾਲੇ ਥਾਂ ਤੋਂ ਇਹ ਤੇਲੇ ਆ ਜੀ।
ਠੀਕ ਆ ਜੀ।
ਹਾਂਜੀ,
ਬਾਕੀ ਤਿੰਨੇ ਥਣ ਪ੍ਰੋਪਰ ਵਧੀਆ ਚੱਲਦੇ।
ਇੱਕ ਨੰਬਰ ਸੰਧੂ ਸਾਹਿਬ, ਮੋਗੇ ਵਰਗੀ ਚਵਾਈ ਆ ਪੋਲੀ ਬਿਲਕੁਲ।
ਲਓ ਜੀ, ਠੀਕ ਆ ਜੀ, ਸੋ ਤਿੰਨ ਥਣ ਪ੍ਰੋਪਰ ਚੱਲਦੇ ਆ ਦੋਸਤੋ। ਉਲਟ ਬਹਿਣੀ ਵਾਲੀ ਸਾਈਡ ਤੁਸੀਂ ਆ ਦੇਖ ਰਹੇ ਜੇ, ਇੱਕ ਥਣ ਛੋਟਾ ਰੱਖਦੀ ਆ, ਇਸ ਥਣੋਂ ਤਿਲ ਆ, ਤੇ ਬਾਕੀ ਤਿੰਨੇ ਥਣ ਪੂਰੇ ਵਰਦੇ ਆ, ਤੇ ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਠੀਕ ਆ ਜੀ। ਬਾਕੀ ਜਿਹੜੀ ਮਾਰਕਿੰਗ ਆ, ਕਰੈਕਟਰ ਪੂਰੇ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ ਸ਼ਾਹੀਵਾਲ ਦੇ, ਠੀਕ ਆ ਜੀ। ਬੰਨ ਪੁੰਨ ਉਸੇ ਤਰ੍ਹਾਂ ਹੈਗਾ ਬਿਲਕੁਲ, ਫਰੰਟ ਵਾਲੀਆਂ ਲੈਗ ਤੇ ਬਿਲਕੁਲ ਸਟੇਟ ਜਿਹੜਾ ਬੰਨ ਆ, ਬੈਕ ਸਾਈਡ ਤੋਂ ਥੋੜੀ ਜਿਹੀ ਉੱਚੀ ਆ, ਠੀਕ ਆ ਜੀ। ਅੱਗੋਂ ਥੋੜਾ ਜਿਹਾ ਨਿਵਾਨ ਆ ਪਸ਼ੂ ਦੀ, ਤੇ ਬਾਕੀ ਪੂਛ ਲੈਗ ਸਕੋਰ ਤੁਸੀਂ ਚੈੱਕ ਕਰ ਸਕਦੇ ਜੇ, ਥਣ ਲੇਵਾ, ਠੀਕ ਆ ਜੀ, ਧੁੰਨ ਪ੍ਰੋਪਰ ਜਿੰਨੀ ਵੀ ਹੈਗੀ ਦੋਸਤੋ ਫੰਕਸ਼ਨਲੀ ਜਾਂ ਕਰੈਕਟਰ ਉਹ ਪੂਰੇ ਆ ਸ਼ਾਹੀਵਾਲ ਅੰਗ ਦੇ ਵਿੱਚ। ਤੇ ਦਸ ਕਿਲੋ ਦੁੱਧ ਆ, ਠੀਕ ਆ ਜੀ, ਤੇ ਪੰਦਰਾਂ ਕੁ ਦਿਨਾਂ ਦੀ ਸੂਈ ਆ। ਤੇ ਸੰਦੀਪ ਬਾਕੀ ਵੀਰੇ ਦੀ ਜਿਹੜੀ ਲੈਣ ਦੇਣ ਵਾਲੀ ਗੱਲਬਾਤ ਉਹ ਕੀ ਰਹੂਗੀ?
ਸੰਧੂ ਸਾਹਿਬ ਇਹਦਾ ਮੁੱਲ ਫੋਨ ਤੇ ਹੀ ਕਰਨਗੇ ਜੀ।
ਫੋਨ ਤੇ ਆ, ਠੀਕ ਹੈ ਜੀ।
ਹਾਂਜੀ, ਫੋਨ ਤੇ ਹੋ ਗਿਆ ਜੀ।
ਆ ਜਿਹੜੇ ਤਿੰਨੇ ਪਸ਼ੂ ਦਿਖਾਉਣੇ, ਤਿੰਨਾਂ ਦਾ ਫੋਨ ਤੇ ਹੀ ਆ, ਠੀਕ ਹੈ ਜੀ।
ਹਾਂਜੀ, ਤਿੰਨਾਂ ਦੇ ਮੁੱਲ ਫੋਨ ਤੇ ਹੋ ਗਿਆ ਜੀ। ਹਾਂਜੀ,
ਲਓ ਦੋਸਤੋ, ਜਿਹੜੇ ਵੀਰ ਨੇ ਐਜ਼ ਇੱਕ ਬਰੀਡ ਦੇ ਉੱਪਰ ਕੰਮ ਕਰਨਾ ਚਾਹੇ, ਕੋਈ ਚਾਹੁੰਦਾ ਹੈ ਵੀ ਇੱਕ ਸ਼ਾਹੀਵਾਲ ਦਾ ਦੁੱਧ, ਕਿਉਂਕਿ ਬਹੁਤ ਵੀਰ ਲਾਈਕ ਕਰਦੇ ਵੀ ਸ਼ਾਹੀਵਾਲ ਵੈੜ ਖਰੀਦੀਏ, ਉਹਦੇ ਵਿੱਚ ਸ਼ਾਹੀਵਾਲ ਵੈੜ ਖਰੀਦੀਏ, ਤੇ ਜਿਹੜਾ ਮੁੱਲ ਇਹਦਾ ਹੋਊਗਾ ਦੋਸਤੋ ਫੋਨ ਤੇ ਕੀਤਾ ਜਾਊਗਾ, ਠੀਕ ਆ, ਮੁੱਲ ਫੋਨ ਤੇ ਹੋਊਗਾ। ਬਾਕੀ ਦਸ ਕਿਲੋ ਦੁੱਧ ਆ, ਵੀਹਾਂ ਪੰਦਰਾਂ ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਬੱਚਾ
ਆ ਦਨੇ ਸੰਧੂ ਸਾਹਿਬ ਜੀ।
ਠੀਕ ਆ। ਸ਼ਾਹੀਵਾਲ ਅੰਗ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਇੱਕ ਵਾਰੀ ਆਪਾਂ ਤੁਹਾਨੂੰ ਲਓ ਜੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ।
ਕੋਈ ਨਾ ਜੀ, ਬਿਲਕੁਲ ਜਿਹੜੀ ਦੋਸਤੋ ਹੱਥੀ ਜੰਮੀ ਪਲੀ ਆ, ਠੀਕ ਆ ਜੀ। ਕੋਈ ਵਪਾਰ ਦੀ ਲਾਈਨ ਤੇ ਨਹੀਂ ਹੈਗੀ ਕਿ ਫਿਲਹਾਲ ਇੱਕ ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਬਰੀਡ ਦੇ ਉੱਪਰ ਵੀਰ ਹੋਣੀ ਕੰਮ ਕਰਦੇ ਆ ਰਹੇ ਆ ਤੇ ਪਾਰਟੀਸਪੇਟ ਜਿਹੜੇ ਦੋਸਤੋ ਕਾਫੀ ਕੀਤੇ ਆ ਮੇਲੇ ਇਸ ਵੈੜ ਨੇ, ਠੀਕ ਆ ਜੀ। ਠੀਕ ਹੈ, ਬੀੜ ਬਾਬਾ ਬੁੱਢਾ ਸਾਹਿਬ ਠੱਠਾ ਪਿੰਡ ਵਿੱਚ ਜਿਹੜੇ ਦੋਸਤੋ ਪਾਰਟੀਸਪੇਟ ਹੁੰਦੇ ਰਹੇ ਆ ਮੇਲੇ, ਉਹਨਾਂ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਕੰਪੀਟੀਸ਼ਨ ਦੇ ਵਿੱਚ। ਤੇ ਬਾਕੀ ਸਰਟੀਫਿਕੇਟ ਨਾਮ ਤੇ ਵੀ ਜਿਹੜੇ ਸਾਰੇ ਵੀਰਾਂ ਨੇ ਵੇਖ ਲਿਆ, ਠੀਕ ਹੈ ਜੀ, ਸਨਮਾਨਿਤ ਕੀਤਾ ਗਿਆ ਸੀਗਾ, ਜੋ ਵੀ ਮਾਣ ਸਨਮਾਨ ਮਿਲੇ ਆ ਉਹ ਬਿਲਕੁਲ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ ਇਸ ਘਰੋਂ। ਤੇ ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ, ਠੀਕ ਆ ਜੀ। ਇਹਦਾ ਮੁੱਲ ਜਿਹੜਾ ਫੋਨ ਤੇ ਕੀਤਾ ਜਾਊਗਾ, ਬਾਕੀ ਤੁਸੀਂ ਚਾਹਵਾਨ ਵੀਰ ਜਿਹੜਾ ਕੋਈ ਖਰੀਦਣ ਦਾ ਹੋਇਆ ਉਹ ਤੁਸੀਂ ਸੰਪਰਕ ਕਰ ਲਿਓ। ਤੇ ਆ ਲਓ ਜੀ, ਠੀਕ ਆ। ਤੇ ਸੰਦੀਪ ਜਿਹੜੀ ਅੱਗੇ ਆਪਣੇ ਕੋਲ ਵੀਰ ਆ ਆਈ ਸੈਕਿੰਡ ਨੰਬਰ ਤੇ ਬੈੜ,
ਇਹ ਸੰਧੂ ਸਾਹਿਬ ਯਾਨੀ ਕਿ ਤੀਜਾ ਸੂਆ ਸੂਈ ਹੈ ਜੀ।
ਹਾਂਜੀ,
ਇਹਨੂੰ ਕੋਈ ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਦਾ ਸਮਾਂ ਹੋ ਗਿਆ ਜੀ। ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਹੈ ਸੰਧੂ ਸਾਹਿਬ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਠੰਡੀ ਧੀਰੀ ਆ, ਚਵਾਈ ਚੁਈ ਬਿਲਕੁਲ ਓਕੇ ਆ ਜੀ ਚੌਵਾਂ ਥਣਾਂ ਦੀ।
ਠੀਕ ਹੈ ਜੀ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ।
ਤੇ ਸੂਆ ਵੀ ਤੀਜਾ ਹੀ ਹੈ ਜੀ। ਲਓ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਤੀਜਾ ਸੂਆ ਇਹ ਵੈੜ ਸੂਈ ਆ। ਤੇ ਕੋਈ ਢਾਈਆਂ ਤਿੰਨਾਂ ਤਿੰਨਾਂ ਕੁ ਮਹੀਨਿਆਂ ਦਾ ਅਪਰੋਕਸੀਮੇਟਲੀ ਕੋਈ ਤਿੰਨਾਂ ਕੁ ਮਹੀਨਿਆਂ ਦਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਇਹ ਜਿਹੜੀ ਦੋਸਤੋ ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਹੈਗਾ, ਠੀਕ ਆ। ਤੇ ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਕੋਈ ਵੀਰ ਤੋਕੜਾਂ ਦੇ ਵਿੱਚ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਚੋਣ ਝਾਣ ਇੱਕ ਨੰਬਰ ਆ, ਚਾਰੇ ਥਣ ਪੂਰੇ ਵਰਤੇ ਆ, ਵੱਡੇ ਕੱਦ ਕਾਠ ਦੇ ਵਿੱਚ ਵੈੜ, ਜਰਸੀ ਤੇ ਐਚ ਐਫ ਦਾ ਜਿਹੜਾ ਕ੍ਰੋਸ ਅੰਗ ਆ, ਠੀਕ ਹੈ ਜੀ। ਵਧੇਰੇ ਪੱਖ ਜਿਹੜਾ ਤੁਸੀਂ ਵੇਖੋਗੇ ਫੇਸ ਕੁਆਲਿਟੀ ਜਰਸੀ ਦੇ ਵਿੱਚ ਵੀ ਆ ਤੇ ਬਾਕੀ ਐਚ ਐਫ ਦਾ ਪੱਖ ਵੀ ਹੈਗਾ ਇਸ ਵੈੜ ਦੇ ਵਿੱਚ। ਬਾਕੀ ਥਣ ਦੇ ਵਿੱਚ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ। ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਦੁੱਧ ਜਿਹੜਾ ਦਸ ਕਿਲੋ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ ਜੀ। ਹਾਂਜੀ, ਤੋਰ ਲਈਏ ਜੀ। ਆ ਲਓ ਜੀ, ਠੀਕ ਹੈ ਜੀ। ਥੋੜਾ ਜਿਹਾ ਨੇੜੇ ਤੋਂ ਦਿਖਾ ਦਈਏ। ਥਣਾ ਥੁਣਾ ਦੀ ਦੋਸਤੋ ਆ ਹੈਗੀ ਹੈ ਬਿਲਕੁਲ ਤੁਹਾਡੇ ਸਾਹਮਣੇ, ਮੁੱਠੀ ਥਣ ਹੱਥੀ ਚਵਾਈ ਵਾਲਾ, ਠੀਕ ਆ।
ਠੰਡੀ ਧੀਰੀ ਆ ਬਾਕੀ ਜੀ। ਹਾਂਜੀ
ਠੀਕ ਹੈ ਜੀ, ਠੀਕ ਹੈ। ਲੈ ਵੀ ਵੀਰ ਸੰਦੀਪ, ਇਹਦੀ ਡਿਮਾਂਡ ਵੀ ਬਿਲਕੁਲ ਫੋਨ ਤੇ ਹੀ ਆ।
ਸੰਧੂ ਸਾਹਿਬ, ਇਹਦੀ ਡਿਮਾਂਡ ਵੀ ਫੋਨ ਤੇ ਹੀ ਆ, ਇਹਦਾ ਮੁੱਲ ਜੋ ਹੋਊਗਾ ਜੀ ਫੋਨ ਤੇ ਹੋਊਗਾ।
ਠੀਕ ਆ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਖਰੀਦਣ ਦੇ ਸਿਲਸਿਲੇ ਵਾਸਤੇ ਕੋਈ ਵੀਰ ਸੰਪਰਕ ਕਰ ਸਕਦਾ ਦੋਸਤੋ। ਤੋਕੜ ਪਸ਼ੂ ਜਿਹੜੇ ਵੀਰ ਚਾਹੁੰਦੇ ਆ ਵੀ ਘੱਟੋ ਘੱਟ ਕੋਈ ਢਾਈਆਂ ਤਿੰਨਾਂ ਤਿੰਨਾਂ ਕੁ ਮਹੀਨਿਆਂ ਦਾ ਪਸ਼ੂ ਮਿਲ ਜਾਵੇ, ਚਲੋ ਜਾਇਜ਼ ਮਿਲ ਜੇ, ਥੋੜਾ ਜਿਹਾ ਰਿਆਇਤ ਮਿਲ ਜੇ ਸੱਜਰ ਪਸ਼ੂ ਦੇ ਜੇ ਨਾਲ ਆਪਾਂ ਕੰਪੇਅਰ ਕਰਦੇ ਆ ਤੇ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਬਾਕੀ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ। ਅੱਛਾ ਸੰਦੀਪ, ਜਿਹੜੀ ਆਪਣੇ ਕੋਲ ਅਗਲੀ ਆ ਤੀਜੇ ਨੰਬਰ ਤੇ ਆ ਵੱਛੀ ਆ, ਇਹ ਵੱਛੀ ਇਸੇ ਦੀ ਦੱਸ ਰਹੇ ਨੇ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ, ਹਾਂਜੀ ਇਹਦੀ ਆ ਵੱਛੀ ਸੰਧੂ ਸਾਹਿਬ ਜੀ। ਹਾਂਜੀ
ਆਓ ਦੋਸਤੋ, ਇਹ ਵੀ ਸ਼ਾਹੀਵਾਲ ਅੰਗ ਦੇ ਵਿੱਚ ਸ਼ਾਹੀਵਾਲ ਨਸਲ ਬਰੀਡ ਦੇ ਵਿੱਚ ਇਹ ਵੱਛੀ ਆ, ਠੀਕ ਆ। ਤੇ ਇਸ ਦੀ ਮਦਰ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੱਤੀ ਆ, ਠੀਕ ਆ ਜੀ। ਤੇ ਅੱਛਾ ਸੰਦੀਪ, ਜਿਹੜੀ ਇਹ ਵੱਛੀ ਏ ਇਹਦੀ ਡਿਟੇਲ ਕੀ ਏ? ਇਹ ਸੂਆ ਸੂਈ ਏ ਜਾਂ ਕਿ ਗੱਭਣ?
ਸੰਧੂ ਸਾਹਿਬ ਇੱਕ ਸੂਆ ਸੂਈ ਹੈ ਜੀ, ਗਾੜੀ ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਆ ਯਾਨੀ ਕਿ ਟੀਕਾ ਭਰਾਏ ਨੂੰ।
ਹਾਂ, ਅੱਛਾ ਜੀ,
ਹੁਣ ਇਹ ਕਨਫਰਮ ਨੀਗਾ ਪੂਰਾ ਹੈਗਾ ਕਿ ਯਾਨੀ ਕਿ ਗਾੜੀ ਗੱਭਣ ਆ ਕਿ ਨਹੀਂ ਗੱਭਣ।
ਮਹੀਨੇ ਕੁ ਦੀ ਬਣੀ ਹੈ।
ਹਾਂਜੀ, ਮਹੀਨੇ ਕੁ ਦੇ ਲਗਭਗ ਬਣੀ ਆ।
ਠੀਕ ਹੈ ਜੀ,
ਹਾਂਜੀ, ਉਹ ਅਗਲਾ ਚੈੱਕ ਕਰਾ ਕੇ ਤਸੱਲੀ ਕਰਾ ਕੇ ਆਪਦੀ ਕੋਈ ਵੀਰ ਲੈ ਸਕਦਾ ਜੀ।
ਠੀਕ ਹੈ ਜੀ,
ਹਾਂਜੀ, ਜਿਹਨੇ ਬਰੀਡ ਨਸਲ ਦੇ ਵੀਰ ਨੇ ਕੰਮ ਕਰਨਾ ਜਿਹਨੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਅੱਛਾ ਸੰਦੀਪ, ਦੱਸਿਆ ਸੀ ਵੀਰ ਟਿੰਕੂ ਹੁਣਾਂ ਨੇ ਵੀ ਵੀ ਇੱਕ ਮਿਲਕਿੰਗ ਬਾਰੇ ਵੀ ਦੱਸਿਆ ਸੀ ਵੀ ਪੀਕ ਤੇ ਕਿੰਨਾ ਕਿੰਨਾ ਦੁੱਧ ਚਵਾਉਂਦੀਆਂ ਰਹਿੰਦੀਆਂ ਨੇ ਆ ਵੈਸੇ।
ਹਾਂਜੀ, ਵਧੀਆ ਚਮਾਉਂਦੀਆਂ ਰਹੀਆਂ ਸੰਧੂ ਸਾਹਿਬ।
ਆਹੋ, ਠੀਕ ਹੈ ਜੀ।
ਹਾਂਜੀ,
ਸੋ ਵੈਸੇ ਦੋਸਤੋ ਵੀਰ ਨੇ ਧਿਆਨ ਚ ਲਿਆਂਦਾ ਸੀ ਵੀ ਕੋਈ ਤੇਰਾਂ ਲੀਟਰ ਤੇਰਾਂ ਲੀਟਰ ਤੇ ਜਿਹੜੀ ਇਹ ਚੱਲਦੀ ਰਹੀ ਹੈ ਵੈੜ, ਠੀਕ ਆ, ਤੇਰਾਂ ਚੌਦਾਂ ਤੇਰਾਂ ਚੌਦਾਂ ਤੇ ਜਿਹੜਾ ਦੁੱਧ ਰਿਹਾ।
ਤੇਰਾਂ ਚੌਦਾਂ ਕਿਲੋ ਤਾਂ ਚੱਲਦੀ ਰਹੀ ਹੈ ਸੰਧੂ ਸਾਹਿਬ।
ਹੁਣ ਵੀ ਫਿਲਹਾਲ ਕੋਈ ਪੰਦਰਾਂ ਵੀਹ ਕੁ ਦਿਨਾਂ ਦਾ ਆਈਡੀਆ ਕੋਈ ਮੰਨ ਲਵੇ ਵੀਰ, ਦਸ ਕਿਲੋ ਹੁਣ ਵੀ ਜਿਹੜਾ ਹਾਜ਼ਰ ਇਹਦੇ ਥੱਲੇ, ਠੀਕ ਆ।
ਦਸ ਕਿਲੋ ਦੁੱਧ ਹੁਣ ਵੀ ਤਿਆਰ ਹੈ ਜੀ।
ਬਾਕੀ ਅੱਗੇ ਕੋਈ ਚੰਗੀ ਸੇਵਾ ਮੈਟਰ ਕਰਦੀ ਹੈ, ਚੰਗੀ ਸੇਵਾ ਕਰ ਲੂਗਾ ਵੀਰ, ਦੁੱਧੋਂ ਵੱਧ ਜਾਊਗੀ। ਤੇ ਆਹ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸੇ ਦੀ ਆ। ਅੱਗੇ ਦੂਜੇ ਸੂਬੇ ਲਈ ਜਿਹੜੀ ਆ, ਠੀਕ ਆ ਜੀ, ਏ ਆਈ ਹੋਈ ਆ, ਇੱਕ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਬਣੀ ਨੂੰ। ਬਾਕੀ ਅੱਗੇ ਕਿਸਮਤ ਆ ਕਿਸੇ ਵੀਰ ਦੀ, ਜੇਕਰ ਨਿਕਲ ਆਉਂਦੀ ਆ। ਇਹ ਦੁੱਧੋਂ ਇਹ ਦੁੱਧੋਂ ਡਰਾਈ ਹੈ।
ਬਾਕੀ ਸੰਧੂ ਸਾਹਿਬ ਨਸਲ ਬਰੀਡ ਵਾਲੀ ਹੈ ਜਿੰਨੀ ਹੈਗੀ। ਹਾਂਜੀ, ਡਰਾਈ ਹੈ ਜੀ।
ਠੀਕ ਹੈ ਜੀ, ਲਓ ਜੀ, ਠੀਕ ਆ। ਸੋ ਬੰਨ ਬੁੰਨ ਤੁਸੀਂ ਵੇਖ ਸਕਦੇ ਦੋਸਤੋ, ਬਾਕੀ ਝਾਲਰ ਗਲ ਕੰਬਲ ਉਸੇ ਤਰ੍ਹਾਂ, ਠੀਕ ਆ, ਲੰਬਾ ਧੁੰਨ ਤੇ ਪੁੱਠੇ ਪਾਠੇ ਤੋਂ ਤੁਸੀਂ ਵੇਖ ਸਕਦੇ ਪੂਰੀ ਨਿੱਗਰ ਆ, ਪਲੀ ਪੁਲੀ ਪੂਰੀ ਆ, ਠੀਕ ਆ ਜੀ। ਪਹਿਲੇ ਪਹਿਲੇ ਸੂਬੇ ਦੁੱਧ ਕਿੰਨਾ ਕੁ ਚਵਾਉਂਦੀ ਰਹੀ ਸੀ? ਪਹਿਲੇ ਸੂਬੇ ਆ ਦਸ ਕੁ ਲੀਟਰ। ਲਓ ਵੀ ਦਸ ਕੁ ਲੀਟਰ ਦੋਸਤੋ ਪਹਿਲੇ ਸੂਬੇ ਦੁੱਧ ਚਵਾਇਆ ਸੀ ਵੱਛੀ ਨੇ। ਤੇ ਨਸਲ ਬਰੀਡ ਦੇ ਵਿੱਚ ਪੂਰੀ ਹੈ ਪਿਓਰ ਜਿਹੜੀ ਦੋਸਤੋ ਇਹ ਸ਼ਾਹੀਵਾਲ ਅੰਗ ਦੇ ਵਿੱਚ ਆ, ਠੀਕ ਹੈ ਜੀ, ਸ਼ਾਹੀਵਾਲ ਅੰਗ ਦੇ ਵਿੱਚ ਆ।
ਬੰਦ ਬੰਦ ਪੱਕੇ।
ਕਿਸੇ ਵੀਰ ਨੇ ਲੈ ਕੇ ਜਾਣੀ ਆ ਜ਼ਰੂਰ ਤੁਸੀਂ ਰੱਖ ਸਕਦੇ, ਬਹੁਤ ਵੀਰਾਂ ਦੇ ਸ਼ੌਂਕ ਆ ਵੀ ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਖਰੀਦਣ ਦਾ, ਠੀਕ ਆ। ਸੋ ਦੂਜਾ ਸੂਆ ਇਹ ਵਹਿੜ ਅੱਗੇ ਦੋਸਤੋ ਸੂਗੀ, ਮਹੀਨੇ ਕੁ ਦੀ ਬਣੀ ਆ, ਨਿੱਤਰ ਆਊਗੀ ਕਰਮਾਂ ਲਈ, ਠੀਕ ਹੈ ਜੀ, ਅੱਗੇ ਕਿਸੇ ਵੀਰ ਦਾ ਇਲਾਕਾ ਜਿਹੜਾ ਲੈ ਕੇ ਜਾਂਦਾ। ਤੇ ਸੰਦੀਪ ਇਹਦਾ ਮੁੱਲ ਵੀਰ
ਸੰਧੂ ਸਾਹਿਬ ਇਹਦਾ ਮੁੱਲ ਵੀ ਫੋਨ ਤੇ ਕਰਨਗੇ ਜੀ, ਫੋਨ ਤੇ ਹੋਊਗਾ ਜੀ।
ਫੋਨ ਤੇ ਹੈ।
ਹਾਂਜੀ, ਸਾਰੇ ਪਸ਼ੂਆਂ ਦਾ ਮੁੱਲ ਫੋਨ ਤੇ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਲਓ ਦੋਸਤੋ ਤਿੰਨ ਐਨੀਮਲ ਆਪਾਂ ਜਿਹੜੇ ਤੁਹਾਨੂੰ ਦਿਖਾਏ ਆ, ਠੀਕ ਹੈ ਜੀ, ਤਿੰਨੇ ਐਨੀਮਲ ਦੇ ਜਿਹੜੇ ਰੇਟ ਨੇ ਉਹ ਫੋਨ ਤੇ ਕੀਤੇ ਜਾਣਗੇ। ਤੇ ਬਾਕੀ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਪਸ਼ੂ ਦੋਸਤੋ ਕਾਫੀ ਚੰਗੇ ਚੰਗੇ ਸੀਗੇ ਪਹਿਲਾਂ ਵੀਰ ਉਹਨਾਂ ਦੇ ਕੋਲ, ਜਿੱਦਾਂ ਇੱਕ ਸ਼ਾਹੀਵਾਲ ਵਹਿੜਾ ਤੁਹਾਨੂੰ ਦਿਖਾਈਆਂ ਨੇ, ਉਦੋਂ ਘਰ ਦੀਆਂ ਜੰਮੀਆਂ ਪਲੀਆਂ ਜੰਪਲ ਇੱਥੋਂ ਦੀਆਂ ਨੇ, ਠੀਕ ਹੈ ਜੀ। ਹੁਣ ਫਿਲਹਾਲ ਚਲੋ ਕੋਈ ਸੌ ਲੇਬਰ ਲੂਬਰ ਦੀ ਘਾਟ ਹੋਣ ਕਰਕੇ ਵੀ ਜਿਹੜਾ ਪ੍ਰੋਗਰਾਮ ਬਣ ਗਿਆ ਸੀਗਾ।
ਸੰਧੂ ਸਾਹਿਬ ਲੇਬਰ ਦੀ ਘਾਟ ਹੋਣ ਕਰਕੇ ਵੀਰ ਨੇ ਯਾਨੀ ਕਿ ਸਾਰਾ ਮਾਲ ਹੀ ਸੇਲ ਕਰਤਾ ਹੈ।
ਹਾਂ ਬਿਲਕੁਲ,
ਹਾਂਜੀ, ਨਹੀਂ ਤਾਂ ਉਤਨਾ ਪਸ਼ੂ ਦੇ ਅੰਦਰ ਵੀ ਵੀਰ ਕੋਲ ਬੱਝੇ ਆ ਤਿੰਨ ਚਾਰ ਪਸ਼ੂ ਆਵੇ ਮੱਝਾਂ, ਉਹ ਵੀ ਸਾਰੀਆਂ ਵੀਰ ਨੇ ਸੇਲ ਕਰ ਦਿੱਤੀਆਂ।
ਹਾਂਜੀ ਹਾਂਜੀ, ਹਾਂ ਇਹ ਵੀ ਮੱਝ ਜਿਹੜੀ ਸੇਲ ਕਰ ਦਿੱਤੀ ਸੀ।
ਹਾਂਜੀ, ਇਹ ਵੀ ਸੰਧੂ ਸਾਹਿਬ ਸੇਲ ਹੋ ਗਈ ਨੀਲੀ ਰਾਵੀ ਦੀ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਨੀਲੀ ਰਾਵੀ ਦੀ ਇਹ ਮੱਝ ਜਿਹੜੀ ਦੋਸਤੋ ਇਹ ਵੀ ਸੇਲ ਹੋ ਚੁੱਕੀ ਸੀ। ਇਹ ਵੀ ਮੈਨੂੰ ਲੱਗਦਾ ਵੀ ਗੱਭਣ ਤੋਕੜ ਗੱਭਣ ਗੱਭਣ ਚ ਸੀ।
ਹਾਂਜੀ ਸੰਧੂ ਸਾਹਿਬ ਇਹ ਗੱਭਣਿਆ ਕੋਈ ਪੰਜਾਂ ਛੇਆਂ ਮਹੀਨਿਆਂ ਦੀ ਗੱਭਣਿਆ, ਇਹ ਵੀ ਸੇਲ ਹੋ ਗਈ ਹੈ, ਸਵੇਰੇ ਹੋਈ ਹੈ ਜੀ।
ਹਾਂ ਆ ਸਵੇਰੇ ਸੇਲ ਹੋ ਗਈ ਆ।
ਹਾਂਜੀ ਹਾਂਜੀ,
ਲਓ ਦੋਸਤੋ ਇਸ ਕਰਕੇ ਵੀਰ ਨੇ ਜਿਹੜੇ ਸਾਰੇ ਪਸ਼ੂ ਸੇਲ ਕਰ ਦਿੱਤੇ ਆ। ਤੇ ਫਿਲਹਾਲ ਤੁਸੀਂ ਵੇਖ ਸਕਦੇ ਜੇ ਇਹ ਜਿਹੜੀਆਂ ਤਿੰਨ ਵਹਿੜਾਂ ਵਿਕਾਊ ਆ, ਪੂਰੀ ਡਿਟੇਲ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਗਈ ਆ। ਨੰਬਰ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦਾ ਕਰ ਦਿਆਂਗੇ ਓਨਰ ਦਾ, ਠੀਕ ਹੈ ਜੀ।
ਨੰਬਰ ਆਪਦਾ ਦੱਸ ਦਿਓ।
ਤੇ ਵੀਰ ਆ ਨੰਬਰ ਬੋਲ ਕੇ ਆਪਾਂ ਜ਼ਰੂਰ ਦੱਸ ਦਿੰਦੇ ਹਾਂ।
ਇਕਾਨਵੇਂ
ਹਾਂ ਇਕਾਨਵੇਂ ਜੀ,
ਇਕਾਨਵੇਂ ਜ਼ੀਰੋ ਤਿਹੱਤਰ ਚਾਰ ਹਜ਼ਾਰ ਚਾਰ ਜੀ।
ਇਕਾਨਵੇਂ ਜ਼ੀਰੋ ਤਿਹੱਤਰ ਚਾਰ ਹਜ਼ਾਰ ਚਾਰ। ਅਬ ਦੋਸਤੋ ਇਹ ਨੰਬਰ ਨੇ ਵੀਰ ਟਿੰਕੂ ਦੇ, ਠੀਕ ਹੈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।